ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅੱਜ ਮੈਂ ਇੱਕ ਨਵੇਂ ਸਾਥੀ ਨਾਲ ਤੁਹਾਨੂੰ ਆਪਣਾ ਬਹੁਤ ਹੀ ਪਿਆਰਾ ਵਧੀਆ ਗੀਤ ਸੁਣਾਵਾਂਗੀ, ਹੈ ਨਾ। ਮਸਾਂ ਲੱਭ ਕੇ ਲਿਆਂਦਾ ਤੁਹਾਡੇ ਵਾਸਤੇ ਅਤੇ ਤੁਸੀਂ ਸਾਨੂੰ ਉਡੀਕਦੇ ਹੋਵੋਗੇ ਕਿ ਅਸੀਂ ਹਾਜ਼ਰ ਹਾਂ ਤੁਹਾਨੂੰ ਤੁਹਾਡੀ ਕਚਹਿਰੀ ਵਿੱਚ। ਅਤੇ ਲਓ ਸੁਣੋ ਫਿਰ ਇਹ ਪਿਆਰਾ ਜਿਹਾ ਗੀਤ। ਇਹਦੇ ਵਿੱਚ ਇੱਕ ਔਰਤ ਕਹਿ ਲਓ, ਹੈ ਨਾ, ਅਤੇ ਚਾਹੇ ਜੋ ਵੀ ਮਰਜ਼ੀ ਕਹੋ ਵਿਯੋਗਣ, ਉਹ ਕਹਿੰਦੀ ਹੈ ਵੀ ਮੈਂ ਇੱਕ ਐਸਾ ਅਨੋਖਾ ਯਾਰ ਬਣਾਇਆ। ਫਿਰ ਉਹਦੇ ਯਾਰ ਦੀਆਂ ਸਿਫਤਾਂ ਨੇ ਇਹਦੇ ਵਿੱਚ। ਅਤੇ ਸੁਣਿਓ, ਹਰੇਕ ਦੀ ਤਾਂ ਸਮਝ 'ਚ ਆਉਂਦੀ ਨਹੀਂ, ਪਰ ਸਮਝਦਾਰ ਤੈਨੂੰ ਉਸ ਭਾਸ਼ਾ ਨੂੰ ਜਮੀ ਸਮਝ ਜਾਣਗੇ। ਅਤੇ ਫਿਰ ਤੁਸੀਂ ਦੱਸਿਓ ਵੀ ਇਹ ਕਿਹਨੇ ਲਿਖਿਆ ਅਤੇ ਕਿਹਨੇ ਗਾਇਆ ਹੋਇਆ ਗੀਤ ਹੈ ਨਾ। ਜਿਹਨੇ ਸੁਣਿਆ ਹੋਊਗਾ ਜ਼ਰੂਰ ਦੱਸਿਓ ਤੁਸੀਂ ਮੈਨੂੰ। ਅਤੇ ਜੇ ਤੁਹਾਨੂੰ ਨਾ ਪਤਾ ਲੱਗਿਆ ਤਾਂ ਫਿਰ ਮੈਨੂੰ ਕਮੈਂਟਾਂ 'ਚ ਦੱਸ ਦਿਓ, ਫਿਰ ਮੈਂ ਦੱਸੂ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਅੱਗੇ ਸਫ਼ਰ 'ਤੇ ਤੁਰੀਏ, ਹੈ ਨਾ। ਇਸ ਗੀਤ ਦੀ ਮਾਂ ਅਤੇ ਆ ਜਾਓ ਇਸ ਸਫ਼ਰ 'ਤੇ ਜਾਂਦੇ ਹਾਂ, ਇਸ ਗੀਤ ਦੀਆਂ ਮਾਣ ਮੱਤੀਆਂ ਕਹਾਣੀਆਂ ਬਾਰੇ ਜਾਣਦੇ ਹਾਂ। ਅਤੇ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਜਿਨ੍ਹਾਂ ਲੋਕਾਂ ਦਾ ਦਿਮਾਗ ਕਮਜ਼ੋਰ ਹੈ, ਨਸ ਨਾੜੀਆਂ ਕਮਜ਼ੋਰ ਨੇ ਅਤੇ ਗੱਲ ਕਰਕੇ ਭੁੱਲ ਜਾਂਦੇ ਨੇ, ਹੈ ਨਾ, ਅਤੇ ਕੋਈ ਚੀਜ਼ ਧਰ ਕੇ ਭੁੱਲ ਜਾਂਦੇ, ਆਮ ਹੀ ਹੋ ਰਿਹਾ, ਅਤੇ ਉਹਦੇ ਬਾਰੇ ਪਾਊਂ। ਕਾਪੀ ਪੈਨਸਲ ਲੈ ਕੇ ਬੈਠ ਜਿਓ। ਹਰ ਰੋਜ਼ ਕਹਿੰਦੀ ਹਾਂ, ਵਾਰੀ ਵਾਰੀ ਨਾ ਪੁੱਛਿਓ। ਫੋਨ ਤਾਂ ਮੈਂ ਜ਼ਰੂਰ ਚੱਕਦੀ ਹਾਂ, ਫਿਰ ਵੀ ਫਿਰ ਮੈਨੂੰ ਕਈ ਵਾਰੀ ਡਾਇਰੀਆਂ ਫਰੋਲਣੀਆਂ ਪੈਂਦੀਆਂ, ਮੇਰੇ ਕਿਹੜਾ ਸਾਰੇ ਜ਼ਬਾਨੀ ਯਾਦ ਰਹਿ ਜਾਂਦੇ ਨੇ, ਹੈ ਨਾ। ਫਿਰ ਮੈਨੂੰ ਦੱਸਣਾ ਮੁਸ਼ਕਿਲ ਜਿਹਾ ਹੋ ਜਾਂਦਾ। ਅਤੇ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਸੁਣੋ ਇਹ ਪਿਆਰਾ ਜਿਹਾ ਗੀਤ। ਮਾਏ ਨੀ
ਅੱਛਾ, ਦੋ।
ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਨੀ, ਉਹਦੇ ਪੈਰੀ ਝਾਂਜਰਾਂ ਤੇ ਉਹ ਚੋਗ ਚੁਗੇਂਦਾ ਆਇਆ ਨੀ ਮੈਂ ਵਾਰੀ ਮਾਏ। ਇੱਕ ਉਹਦੇ ਰੂਪ ਦੀ ਤੂੰ ਖੇਤ ਕੇਰੀ, ਦੂਜਾ ਮਹਿਕਾਂ ਦਾ ਤਿਰਿਹਾਇਆ, ਤੀਜਾ ਉਹਦਾ ਰੰਗ ਗੁਲਾਬੀ ਕਿਸੇ ਗੋਰੀ ਮਾਂ ਦਾ ਜਾਇਆ ਨੀ ਮੈਂ ਵਾਰੀ ਮਾਏ। ਨੈਣੀਂ ਉਹਦੇ ਚੇਤ ਦੀ ਚਾਥਣ ਅਤੇ ਜ਼ੁਲਫੀ ਸਾਵਣ ਛਾਇਆ। ਹੋਠਾਂ ਦੇ ਵਿੱਚ ਕੱਤਕ ਦਾ ਕੋਈ ਦਿਉ ਚੜ੍ਹਨੇ ਨੂੰ ਆਇਆ ਨੀ ਮੈਂ ਵਾਰੀ ਮਾਏ। ਸਾਹਾਂ ਦੇ ਵਿੱਚ ਫੁੱਲ ਸੋਇਆਂ ਦੇ ਕਿਸੇ ਬਾਗ ਚੰਨਣ ਦਾ ਲਾਇਆ। ਦੇਹੀ ਦੇ ਵਿੱਚ ਖੇਡੇ ਚੇਤਰ ਇਤਰਾਂ ਨਾਲ ਨਮਾਇਆ ਨੀ ਮੈਂ ਵਾਰੀ ਮਾਏ। ਬੋਲਾਂ ਦੇ ਵਿੱਚ ਪੌਣ ਪੂਰੇ ਦੀ ਨੀ ਉਹ ਕੋਇਲਾਂ ਦਾ ਹਮਸਾਇਆ। ਚਿੱਟੇ ਦੰਦ ਜਿਉਂ ਤਾਨੋ ਬਗਲਾ ਤਾੜੀ ਮਾਰ ਉਡਾਇਆ ਨੀ ਮੈਂ ਵਾਰੀ ਮਾਏ। ਇਸ਼ਕੇ ਦਾ ਇੱਕ ਪਲੰਗ ਨਮਾਰੀ ਅਸਾਂ ਚਾਨਣੀਆਂ ਵਿੱਚ ਡਾਹਿਆ। ਤਨ ਦੀ ਚਾਦਰ ਹੋ ਗਈ ਮੈਲੀ, ਉਸ ਪੈਰ ਪਲੰਗ ਤੇ ਪਾਇਆ ਨੀ ਮੈਂ ਵਾਰੀ ਮਾਏ। ਦੁਖਣ ਮੇਰੇ ਨੈਣਾਂ ਦੇ ਕੋਏ, ਵਿੱਚ ਹਾੜੇ ਹੰਝੂਆਂ ਦਾ ਆਇਆ। ਸਾਰੀ ਰਾਤ ਗਈ ਵਿੱਚ ਸੋਚਾਂ ਦੇ, ਉਹਨੇ ਇੱਕ ਏਕੀ ਜ਼ੁਲਮ ਕਮਾਇਆ। ਨੀ ਮੈਂ ਵਾਰੀ ਮਾਏ। ਸੁਬਹ ਸਵੇਰੇ ਲੈ ਨੀ ਬਟਣਾ, ਅਸਾਂ ਮਲ ਮਲ ਉਸ ਨੂੰ ਨਮਾਇਆ। ਦੇਹੀ ਦੇ ਵਿੱਚ ਨਿਕਲਣ ਚਿਣਗਾਂ, ਤੇ ਸਾਡਾ ਹੱਥ ਗਿਆ ਕੁਮਲਾਇਆ। ਨੀ ਮੈਂ ਵਾਰੀ ਮਾਏ। ਚੂਰੀ ਕੁੱਟਾਂ ਖਾਂਦਾ ਨਹੀਂ ਓ, ਦਿਲ ਮੈਂ ਮਾਸ ਖਵਾਇਆ। ਇੱਕ ਉਡਾਰੀ ਐਸੀ ਮਾਰੀ, ਉਹ ਮੁੜ ਵਤਨੀ ਨਾ ਆਇਆ। ਨੀ ਮੈਂ ਵਾਰੀ ਮਾਏ। ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਨੀ, ਉਹਦੇ ਪੈਰੀ ਝਾਂਜਰਾਂ, ਉਹ ਚੋਗਾ ਚੁਗਦਾ ਆਇਆ। ਨੀ ਮੈਂ ਵਾਰੀ ਮਾਏ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਮੈਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਵੀ ਇਹ ਗੀਤ ਕਿਹਨੇ ਗਾਇਆ ਤੇ ਕਿਹਨੇ ਲਿਖਿਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਜੇ ਤੁਹਾਨੂੰ ਨਾ ਪਤਾ ਲੱਗਿਆ ਤਾਂ ਮੈਨੂੰ ਫਿਰ ਕਮੈਂਟਾਂ ਦੱਸ ਦਿਓ, ਤੁਸੀਂ ਦੱਸ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਤੇ ਬਹੁਤ ਹੀ ਪਿਆਰਾ ਜਿਹਾ ਗੀਤ ਹੈ, ਡੂੰਘੇ ਇਹਦੇ ਅਰਥ ਨੇ, ਤੁਸੀਂ ਸੁਣ ਲਿਆ ਹੋਣਾ ਹੈ ਨਾ। ਤੇ ਲਓ ਆ ਜਾਓ ਫਿਰ ਹੁਣ ਆਪਾਂ ਤੰਦਰੁਸਤੀ ਵੱਲ।
ਮੈਂ ਦੱਸਿਆ ਵੀ ਜਿਨ੍ਹਾਂ ਲੋਕਾਂ ਦਾ ਦਿਮਾਗ ਕਮਜ਼ੋਰ ਹੈ। ਇੱਕ ਮੈਨੂੰ ਬਹਾਵਲਪੁਰ ਤੋਂ, ਪਾਕਿਸਤਾਨ ਤੋਂ ਡਾਕਟਰ ਵੀਰ ਲਿਆਕਤ ਅਲੀ ਦਾ ਫੋਨ ਆਇਆ ਸੀ ਤੇ ਉਹਨਾਂ ਦੀ ਮਦਰ ਦਾ ਵੀ ਉਹਨਾਂ ਨੇ ਮੇਰੀ ਗੱਲ ਕਰਾਈ ਉਹਨਾਂ ਨਾਲ, ਤੇ ਉਹ ਕਹਿੰਦੇ ਵੀ ਮੇਰੇ ਪਤੀ ਦੇਵ ਨੂੰ ਜੀ, ਮਤਲਬ ਕਹਿੰਦੇ ਵੀ ਮੈਨੂੰ ਥੋੜ੍ਹਾ ਥੋੜ੍ਹਾ ਪਛਾਣ ਲੈਂਦੇ ਨੇ, ਉਹ ਬਿਲਕੁਲ ਸਹੀ ਸਲਾਮਤ ਨੇ, ਉਹ ਇੰਨਾ ਭੁੱਲ ਗਏ ਤੇ ਉਹ ਘਰਦਿਆਂ ਨੂੰ ਨਹੀਂ ਪਛਾਣਦੇ। ਤੇ ਫਿਰ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਜੋ ਵੀ ਮੈਨੂੰ ਔੜਿਆ। ਤੇ ਹੁਣ ਮੈਨੂੰ ਫਿਰ ਹੋਰ ਵਧੀਆ ਨੁਕਤਾ ਮਿਲ ਗਿਆ। ਜੇ ਮੇਰਾ ਵੀਰ ਲਿਆਕਤ ਅਲੀ ਸੁਣਦਾ ਹੋਵੇ, ਉਹ ਭੈਣ ਸੁਣਦੀ ਹੋਵੇ, ਤਾਂ ਇਹ ਜ਼ਰੂਰ ਕਰਕੇ ਦੇਖੋ। ਇਹ ਵੀ ਮੇਰੇ ਸਤਿਗੁਰਾਂ ਨੇ ਦੱਸਿਆ। ਇਹਨੂੰ ਕਹਿੰਦੇ ਨੇ ਮੋਮਰਾ ਬਦਾਮ, ਉਹ ਜਿਨ੍ਹਾਂ ਨੂੰ ਆਪਾਂ ਗੁਲਬੰਦੀ ਬਦਾਮ ਵੀ ਕਹਿ ਦਿੰਦੇ ਹਾਂ, ਹੈ ਨਾ। ਪਤਾ ਕੀ ਕਰਨਾ ਫਿਰ ਤੁਸੀਂ? ਤੇ ਉਹ ਗੁਲਬੰਦੀ ਬਦਾਮ ਲੈ ਲਓ 100 ਗ੍ਰਾਮ। ਕਿੰਨੇ ਲੈਣੇ ਨੇ ਬਦਾਮ? 100 ਗ੍ਰਾਮ। ਗੁਲਬੰਦੀ, ਉਹਨਾਂ ਦਾ ਰਸ ਵੱਧ ਹੁੰਦਾ, ਤੇਲ ਵੱਧ ਹੁੰਦਾ ਉਹਨਾਂ ਬਦਾਮਾਂ 'ਚ। ਇੱਕ ਤਾਂ ਮੋਟੇ ਬਦਾਮ ਹੁੰਦੇ ਨੇ, ਪੰਸਾਰੀ ਤੁਹਾਨੂੰ ਆਪ ਹੀ ਦੇ ਦੇਣਗੇ। 100 ਗ੍ਰਾਮ ਇਹ ਬਦਾਮ ਲੈ ਲਏ, ਗੁਲਬੰਦੀ ਬਦਾਮ, ਤੇ ਦੇਸੀ ਗਊ ਦਾ 100 ਗ੍ਰਾਮ ਘਿਓ, ਤੇ ਸਿੱਟਾ ਮਿਸਰੀ 100 ਗ੍ਰਾਮ। ਕਿਹੜੀ ਮਿਸਰੀ? ਸਿੱਟਾ ਮਿਸਰੀ। ਦੇਸੀ ਗਊ ਦਾ ਘਿਓ 10 ਗ੍ਰਾਮ, ਸੌਰੀ, 100 ਗ੍ਰਾਮ। ਤਿੰਨੇ ਚੀਜ਼ਾਂ ਇਹ, ਬਦਾਮ ਵੀ 100 ਗ੍ਰਾਮ, ਘੀ ਵੀ 100 ਗ੍ਰਾਮ ਤੇ ਸਿੱਟਾ ਮਿਸਰੀ ਵੀ 100 ਗ੍ਰਾਮ। ਇਹਨੂੰ ਤੁਸੀਂ ਚਾਂਦੀ ਜਾਂ ਮਾਰਬਲ ਦੇ ਬਰਤਨ ਦੇ ਵਿੱਚ ਪਾ ਕੇ, ਚਾਂਦੀ ਦਾ ਬਰਤਨ ਹਰੇਕ ਦੇ ਘਰੇ ਨਹੀਂ ਹੁੰਦਾ, 300 ਗ੍ਰਾਮ ਸਾਰੀ ਚੀਜ਼ ਹੈ ਇਹ, ਤੇ ਮਾਰਬਲ ਦੇ ਮਤਲਬ ਜਿਵੇਂ ਵਰਤਮਾਨ ਨਹੀਂ ਬਣੇ ਹੁੰਦੇ ਆਪਣੇ, ਤੇ ਜੋ ਵੀ ਭਾਂਡਾ ਤੁਹਾਨੂੰ ਮਿਲੇ ਮਾਰਬਲ ਦਾ, ਉਹਦੇ 'ਚ ਪਾ ਕੇ ਕਣਕ ਦੇ ਵਿੱਚ 10 ਦਿਨਾਂ ਵਾਸਤੇ ਦੱਬ ਦਿਓ। 10 ਦਿਨ ਉਹ 'ਚ ਪਏ ਰਹਿਣਗੇ। ਇਹ 10 ਦਿਨਾਂ ਬਾਅਦ ਕੱਢ ਲਿਓ। ਕੱਢ ਕੇ ਫਿਰ 10 ਦਿਨਾਂ ਬਾਅਦ 10 ਗ੍ਰਾਮ ਰੋਜ਼ ਇਹ ਤੁਸੀਂ ਸਵੇਰੇ ਖਾਲੀ ਪੇਟ ਤੇ ਪਾਣੀ ਨਾਲ ਲੈ ਲਓ। ਸਵੇਰੇ ਸਵੇਰੇ ਲੈਣਾ, ਸਵੇਰੇ, ਹੈ ਨਾ? ਤੇ ਦਿਮਾਗ ਟਨਾਟਨ ਹੋ ਜੂਗਾ, ਸਭ ਕੁਛ ਉਹਨਾਂ ਨਾ ਕੁਛ ਭੁੱਲੇ, ਸਭ ਯਾਦ ਆਉਣ ਲੱਗ ਜੂਗਾ। ਕਿਰਪਾ ਕਰਕੇ ਇਹਨੂੰ ਜ਼ਰੂਰ ਕਰਕੇ ਦੇਖੋ, ਬਦਾਮ ਵੀ ਤੁਹਾਡੇ ਅੰਦਰ ਜਾਣਗੇ, ਘਿਓ ਵੀ। ਮੈਂ ਤਾਂ ਇੱਕ ਦੱਸਣਾ ਹੈ, ਮੇਰੇ ਸਤਿਗੁਰਾਂ ਦੱਸਿਆ ਨੁਕਤਾ ਹੈ, ਵੇਦਾਂ ਸ਼ਾਸਤਰਾਂ ਦੀਆਂ ਗੱਲਾਂ ਨੇ। ਜ਼ਰੂਰ ਇਹਨੂੰ ਅਪਣਾ ਕੇ ਦੇਖੋ। ਡਾਕਟਰਾਂ ਦੀਆਂ ਦਵਾਈਆਂ ਵੀ ਤਾਂ ਆਪਾਂ ਖਾ ਕੇ ਦੇਖਦੇ ਹਾਂ, ਪਰ ਇਹ ਜ਼ਰੂਰ ਲਿਓ ਤੇ ਮਤਲਬ ਨਸ ਨਾੜੀਆਂ ਖੁੱਲ੍ਹ ਜਾਣਗੀਆਂ ਤੇ ਦਿਮਾਗ ਟਨਾਟਨ ਹੋ ਜੂਗਾ। ਤੇ ਲਓ ਹੁਣ ਫਿਰ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫਿਰ ਮਿਲਦੇ ਹਾਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।